ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਸਾਰਾ ਕੁਝ ਸਾਥੋਂ ਖੋਹ ਕੇ ਤੇ ਮਤਲਬ ਸਾਡਾ ਸਾਰਾ ਭਵਿੱਖ, ਸਾਡੀ ਨੌਜਵਾਨੀ ਆ ਨਸ਼ਿਆਂ 'ਚ ਪਾਤੀ, ਸਾਡੀ ਨੌਜਵਾਨੀ ਆ ਕੋਈ ਰੁਜ਼ਗਾਰ ਨਹੀਂ, ਕੋਈ ਨੌਕਰੀ ਨਹੀਂ, ਉਹ ਵਿਦੇਸ਼ਾਂ 'ਚ ਧੱਕੇ ਖਾਣ ਡਏ ਆ, ਬੁੱਢੇ ਮਾਂ-ਬਾਪ ਉਹਨਾਂ ਦੇ ਇੱਥੇ ਧੱਕੇ ਖਾਣ ਡਏ ਆ।
ਹਿੰਦੁਸਤਾਨ ਵਿਸ਼ਵ ਗੁਰੂ ਬਣ ਜਾ ਰਿਹਾ। ਕੀ ਵਿਸ਼ਵ ਗੁਰੂ ਦੀ ਜਿਹੜੀ ਉਦਾਹਰਨ ਆ ਆਹ ਵਾ ਜੋ ਹਰਿਆਣੇ ਦੇ ਬਾਰਡਰਾਂ ਤੇ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ। ਮੈਡਮ, ਜਿੱਦਣ ਅਸੀਂ ਟ੍ਰੇਨ ਤੇ ਚੜੇ ਨਾ, ਟ੍ਰੇਨ ਦੇ ਗਾੜ ਵੀ ਸਲੇਟਾਂ ਲਾਉਣਗੇ, ਪਲੇਟਾਂ ਲਾਉਣਗੇ ਵੀ ਇਹ ਤੇ ਵਿੱਚ ਸਾਨੂੰ ਤੇ ਹੋਰ ਪੈਦਾ ਕੀਤਾ ਜਾ ਰਿਹਾ। ਜਿਹੜਾ ਮੀਡੀਆ ਦੇ ਵਿੱਚ ਭਰਮ ਬਣਾ ਲਿਆ ਵੀ ਵੇਖੋ ਜੀ ਖਾਲਿਸਤਾਨੀ ਆ ਰਹੇ ਆ। ਪ੍ਰਧਾਨ ਮੰਤਰੀ ਥੋੜੀ ਐਨਕ ਚੇਂਜ ਕਰੋ, ਖਾਲਿਸਤਾਨੀ ਗੇ ਇਹ ਬੰਦੇ ਜਿਹੜੇ ਆ, ਇਹ ਆਪਣਾ ਇਹ ਕਿਰਤੀ ਲੋਕ ਆ, ਦਾਨਵ ਦੀ ਕਿਰਤ ਕਰਨ ਵਾਲੇ।
ਬਹੁਤ ਵੱਡੇ ਇਹਨਾਂ ਦੇ ਅਹੁਦੇ ਨੇ, ਬਹੁਤ ਸਤਿਕਾਰਯੋਗ ਨੇ, ਪਰ ਕਿਤੇ ਨਾ ਕਿਤੇ ਇਹਨਾਂ ਦਾ ਸਮਝ ਦਾ ਪੱਧਰ ਉਹਨਾਂ ਅਹੁਦਿਆਂ ਦੇ ਨਾਲ ਇਨਸਾਫ ਨਹੀਂ ਕਰ ਰਿਹਾ। ਇੱਕ ਬੰਨੇ ਮੀਟਿੰਗ ਚੰਡੀਗੜ੍ਹ ਵਿੱਚ ਸੱਦ ਰਹੇ ਨੇ, ਦੂਸਰੇ ਬੰਨੇ ਕਿੱਲ ਕਾਂਟੇ ਲਾ ਰਹੇ ਨੇ, ਲੋਹੇ ਦੀਆਂ ਦੀਵਾਰਾਂ ਬਣਾ। ਇਹਦਾ ਮਤਲਬ ਇਹਨਾਂ ਦੇ ਮਨ ਦੇ ਵਿੱਚ ਕੁਝ ਹੈ। ਅਗਰ ਇਹਨਾਂ ਦਾ ਮਨ ਸਾਫ਼ ਹੋਵੇ, ਨੀਅਤ ਸਾਫ਼ ਹੋਵੇ, ਤੇ ਇਹ ਕਿਉਂ ਕਰਦੇ? ਗੱਲਬਾਤ ਕਰਕੇ ਸਾਡਾ ਮਾਮਲਾ ਹੱਲ ਕਰਨ। ਕਿਉਂ ਸਾਨੂੰ ਲੋੜ ਪੈਂਦੀ ਸੜਕਾਂ ਦੇ ਉੱਤੇ ਆਉਣ ਦੀ? ਕਿਉਂ ਕਰਦੀ? ਤੁਹਾਡੇ ਸਾਰੇ ਚੈਨਲਾਂ ਥਰੂ ਉਹ ਪਤਾ ਲੱਗਣ ਡਿਆ ਵੀ ਕੀ ਕੀ ਲਾਉਂਦੇ ਆ। ਉਹ ਤੋਂ ਪਹਿਲਾਂ ਪ੍ਰਬੰਧ ਕਰ ਲਿਆ ਵੀ ਕਿਹੜਾ ਕਿਹੜਾ ਸਾਨੂੰ ਕਟਰ ਚਾਹੀਦਾ, ਕੀ ਕੀ ਚਾਹੀਦਾ।
ਕਿਸਾਨ ਤਿਆਰ ਨੇ ਦਿੱਲੀ ਕੂਚ ਦੇ ਲਈ ਤੇ ਉਧਰ ਪ੍ਰਸ਼ਾਸਨ ਨੇ ਵੀ ਪੂਰੀਆਂ ਤਿਆਰੀਆਂ ਖਿੱਚੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨ ਨਿਕਲ ਤੁਰੇ ਨੇ, ਟਰਾਲੀਆਂ ਵੀ ਤਿਆਰ ਨੇ ਤੇ ਕਿਸਾਨ ਵੀ ਪੂਰਾ ਤਿਆਰ ਬਰ ਤਿਆਰ ਨੇ। ਉਧਰ ਪ੍ਰਸ਼ਾਸਨ ਨੇ ਪੂਰੀ ਤਿਆਰੀ ਕਰ ਲਈ ਹੈ, ਟੋਏ ਪੱਟ ਲਏ ਨੇ, ਸਲੈਬਸ ਮੰਗਵਾ ਲਈਆਂ ਨੇ, ਬੈਰੀਕੇਡਿੰਗ ਕਰਤੀ ਹੈ। ਪਰ ਤੁਸੀਂ ਹੁਣ ਘਰੋਂ ਤੁਰ ਪਏ ਹੋ, ਕਿਵੇਂ ਪਹੁੰਚੋਗੇ?
ਵੇਖੋ, ਜਦੋਂ ਕੋਈ ਜੰਗਾਂ ਯੁੱਧਾਂ ਹੁੰਦੀਆਂ ਵਾ, ਜਿਸ ਤਰ੍ਹਾਂ ਸਮੇਂ-ਸਮੇਂ ਦੀਆਂ ਮੁਗਲ ਸਰਕਾਰਾਂ ਸੀ, ਅੰਗਰੇਜ਼ ਸੀਗੇ, ਜਾਂ ਹੁਣ ਦੀਆਂ ਮੁਗਲ ਸਰਕਾਰਾਂ ਜਿਹੜੀਆਂ ਮੋਦੀ ਹਕੂਮਤ ਜਾਂ ਹੋਰ ਦੂਜੀਆਂ ਜਿਹੜੀਆਂ ਵਾ, ਇਹਨਾਂ ਨਾਲ ਜਦੋਂ ਸਾਡਾ ਜੰਗ ਯੁੱਧ ਹੋਣਾ ਵਾ, ਜਦੋਂ ਸਾਡੀਆਂ ਮੰਗਾਂ ਵਾ ਜਾਂ ਸਾਡੇ ਭਵਿੱਖ ਦੀ ਗੱਲ ਆ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਆ, ਸਾਡੀਆਂ ਜ਼ਮੀਨਾਂ ਦੀ ਗੱਲ ਆ, ਤੇ ਫਿਰ ਜਦੋਂ ਜੰਗ ਯੁੱਧ ਹੋਣਾ ਫਿਰ ਉਹਨਾਂ ਨੇ ਵੀ ਫੁੱਲ ਤਿਆਰੀ ਕਰਨੀ ਆ ਤੇ ਅਸੀਂ ਫੁੱਲ ਤਿਆਰੀ ਕਰਨੀ ਆ। ਉਹਦੇ ਵਿੱਚ ਜੋ ਉਹਨਾਂ ਨੇ ਸਿਸਟਮ ਬਣਾਇਆ ਵਾ, ਇੱਕ ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਬਣਾਤੀ ਆ, ਜਿਹੜੀਆਂ ਡਬਲ ਇੰਜਣ ਦੀਆਂ ਦੋ ਸਰਕਾਰਾਂ, ਇੱਕ ਦਿੱਲੀ 'ਚ ਬੈਠੀ ਆ, ਇੱਕ ਹਰਿਆਣੇ 'ਚ ਬੈਠੀ ਆ, ਉਹ Punjab ਦੇ ਅੰਨਦਾਤੇ ਨੂੰ ਜਾਂ ਦੂਜੇ ਕਿਰਤੀ ਲੋਕਾਂ ਨੂੰ ਇੱਕ ਵੱਖਰਾ ਕਰ ਦੇਣਾ ਚਾਹੁੰਦੇ ਆ। ਇਹਨਾਂ ਕੋਲ ਸਾਰਾ ਕੁਝ ਖੋਹ ਕੇ ਜਿਹੜਾ ਵਾ ਉਹ ਪੂੰਜੀਪਤੀ ਤੇ ਕਾਰਪੋਰੇਟ ਦੇ ਹਵਾਲੇ ਕਰਕੇ ਤੇ ਇੱਕ ਕਿਸਾਨ ਨੂੰ ਜਿਹੜਾ ਵਾ ਇੱਕ ਬਹੁਤ ਛੋਟੀ ਜਿਹੀ ਲੇਬਰ ਦੇ ਵਿੱਚ ਤਬਦੀਲ ਕਰਨੀ ਚਾਹੁੰਦੇ ਆ। ਤੁਸੀਂ ਵੇਖਿਆ ਵਾ ਕਿ ਇਹਨਾਂ ਨੇ WTO, world bank, ਮੁਦਰਾ ਫੰਡ ਦੇ ਦਬਾਅ ਦੇ ਹੇਠਾਂ ਮੋਦੀ ਹਕੂਮਤ ਨੇ ਜਿਹੜਾ ਵਾ ਇਹ ਕਰ ਮੁਕਤ ਸਮਝੌਤੇ ਸ਼ਾਮਲ ਹੋ ਕੇ ਉਹ ਇਹਨੇ ਲਾਗੂ ਕਰ ਦਿੱਤਾ ਵਾ। ਕਣਕ ਦੇ ਉੱਤੇ 40% ਜਿਹੜੀ ਇੰਪੋਰਟ ਡਿਊਟੀ ਉਹਦੀ ਚੁੱਕੀ ਜਾਣੀ ਆ ਤੇ ਬਾਕੀ ਫਸਲਾਂ ਤੇ ਚੁੱਕਣ ਦੀ ਉਹਦੀ ਤਿਆਰੀ ਆ। ਇਸੇ ਤਰ੍ਹਾਂ ਹੀ ਮਤਲਬ ਜਿਹੜੀਆਂ ਵਾ ਆ ਜਿਹੜਾ 60 ਕਰੋੜ ਕਿਸਾਨੀ ਆ, ਉਹਨਾਂ ਨੂੰ ਜ਼ਮੀਨਾਂ ਤੋਂ ਵਿਹਲਿਆਂ ਕਰਕੇ, ਇੱਕ ਸਾਈਡ ਤੇ ਕਰਕੇ, ਖੇਤੀ ਮੰਡੀ ਤੋੜ ਕੇ, FCI ਨੂੰ ਖਤਮ ਕਰਕੇ ਜਿਹੜਾ ਵਾ ਉਹ ਸਾਡਾ ਸਾਰਾ ਕੁਛ ਇਹਨਾਂ ਖੋਹ ਖਾ ਕੇ, ਜਿਹੜੀ ਮੈਂ ਤੁਹਾਨੂੰ ਦੱਸੀ ਆ ਕਿ ਇਹਨਾਂ ਨੇ ਸਾਨੂੰ ਲੇਬਰ 'ਚ ਤਬਦੀਲ ਕਰਨਾ, ਸ਼ਹਿਰਾਂ 'ਚ ਤਬਦੀਲ ਕਰਨਾ, ਜਿਹੜੀ ਖੁਸ਼ਹਾਲੀ 'ਚ ਅਸੀਂ ਆਪਣੇ ਪਿੰਡ ਵਸਾਏ ਆ, ਜਿਹੜੀ ਖੇਤੀ ਕਰ ਰਹੇ ਆ, ਇਹ ਸਾਰਾ ਕੁਝ ਖਤਮ ਕਰਕੇ ਤੇ ਸ਼ਹਿਰਾਂ 'ਚ ਜਿਹੜਾ ਇਹਨਾਂ ਨੂੰ ਤਬਦੀਲ ਕਰਨਾ। ਉਹਦੇ ਵਾਸਤੇ ਵੇਖੋ ਹੁਣ ਸਾਨੂੰ ਜੇ ਅਸੀਂ ਮਤਲਬ ਅੱਜ ਆਪਣੇ ਇਤਿਹਾਸ ਨਾਲ ਜੁੜ ਕੇ, ਗੁਰੂਆਂ ਨਾਲ, ਦੇਸ਼ ਭਗਤਾਂ ਨਾਲ, ਬਾਬਾ ਬੰਦਾ ਸਿੰਘ ਦੇ ਇਤਿਹਾਸ ਨਾਲ ਜੁੜ ਕੇ ਜੇ ਅਸੀਂ ਉਹ ਕਦਮ ਨਹੀਂ ਚੁੱਕਦੇ ਤੇ ਫਿਰ ਸਾਡਾ ਇਸ ਦੁਨੀਆ ਦੇ ਜੀਣ ਦਾ ਕੋਈ ਮਤਲਬ ਨਹੀਂਗਾ। ਇਸ ਕਰਕੇ ਸਾਡੀਆਂ ਜਦੋਂ 20 'ਚ ਅੰਦੋਲਨ ਹੋਇਆ ਸੀਗਾ, ਉਸ ਟਾਈਮ ਜੋ ਕਾਲੇ ਕਾਨੂੰਨ ਸੀ ਅਸੀਂ ਰੱਦ ਕਰਾ ਕੇ ਜਿੱਤ ਕਰਕੇ ਆਏ ਸਾਂ, ਪਰ ਸਰਕਾਰ ਨੇ ਉੱਥੇ ਸਾਨੂੰ ਕੁਝ ਲਿਖਤੀ ਸਮਝੌਤੇ ਕਰਕੇ ਸਾਡੀਆਂ MSP ਦਾ ਕਾਨੂੰਨ ਗਰੰਟੀ ਬਣਾਉਣਾ ਸੀਗਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ 14।
ਬਿਲਕੁਲ, ਤੁਸੀਂ ਸਵਾਮੀਨਾਥਨ ਦੀ ਗੱਲ ਕੀਤੀ, ਉਹਨਾਂ ਨੇ ਸਵਾਮੀਨਾਥਨ ਨੂੰ ਭਾਰਤ ਰਤਨ ਦੇ ਦਿੱਤਾ ਪਰ ਉਹਨਾਂ ਦੀ ਰਿਪੋਰਟ ਲਾਗੂ ਨਹੀਂ ਹੋਈ।
ਹਾਂ, ਉਹੀ ਕਹਿੰਦੇ ਆ ਜੀ, 2004 ਚ ਕਮਿਸ਼ਨ ਬਿਠਾਇਆ ਸੀ, 6 ਚ ਉਹਨੇ ਰਿਪੋਰਟ ਦੇ ਦਿੱਤੀ ਆ। ਨਾ ਤੇ ਪਿਛਲੀ ਸਰਕਾਰ ਨੇ ਕੁਝ ਕੀਤਾ, 14 ਚ ਇਹ ਵਾਅਦਾ ਕਰਕੇ ਲੋਕਾਂ ਦੇ ਨਾਲ ਆਏ ਸੀਗੇ ਮੋਦੀ ਸਰਕਾਰ ਵੀ ਅਸੀਂ ਆਉਂਦਿਆਂ ਸਾਰੀ ਪਹਿਲੀ ਮੀਟਿੰਗ ਦੇ ਵਿੱਚ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਦੇ, ਪਰ ਉਹ ਇਸ ਦੁਨੀਆ ਤੋਂ ਚਲੇ ਗਏ ਵਿਚਾਰੇ। ਉਦੋਂ ਵੀ ਉਹਨਾਂ ਦੇ ਸਾਹਮਣੇ ਕੋਈ ਰਿਪੋਰਟ ਲਾਗੂ ਨਹੀਂ ਕੀਤੀ। ਹੁਣ ਉਹਨੂੰ ਭਾਰਤ ਰਤਨ ਦਾ ਨਾਂ ਦੇ ਕੇ ਜਿਹੜਾ ਵਾ ਬਾਕੀ ਉਹਦੀਆਂ ਜਿਹੜੀਆਂ ਜਿਹੜੇ ਸੀਗੇ ਉਹਦੇ ਖਿਆਲ ਸੀ, ਜਿਹੜੀਆਂ ਉਹਦੀਆਂ ਚੰਗੀ ਸੋਚ ਸੀ, ਜੋ ਉਸਨੇ ਬਣਾਇਆ ਸੀ ਲੋਕਾਂ ਵਾਸਤੇ, ਕਿਰਤੀ ਲੋਕਾਂ ਵਾਸਤੇ, ਉਹ ਤੇ ਸਾਰਾ ਕੁਝ ਖਤਮ, ਅਜੇ ਵੀ ਡੱਬੇ 'ਚ ਬੰਦ ਆ ਉਹ ਤੇ ਸਾਰਾ ਕੁਝ। ਤੇ ਇਸ ਕਰਕੇ ਮਤਲਬ ਜਿਹੜਾ ਵਾ ਨਾ ਇਸ ਹਕੂਮਤ ਦੇ ਵਿੱਚ 3-4% ਜਿਹੜੇ ਪੂੰਜੀਪਤੀ ਕਾਰਪੋਰੇਟ ਲੋਕ ਆ, ਉਹੋ ਹੀ ਸਾਰਾ ਸਾਡਾ ਸਰਮਾਇਆ ਸਾਂਭਣਾ ਚਾਹੁੰਦੇ ਆ। ਅੱਜ ਸਾਰਾ ਕੁਝ ਸਾਥੋਂ ਖੋਹ ਕੇ ਤੇ ਮਤਲਬ ਸਾਡਾ ਸਾਰਾ ਭਵਿੱਖ, ਸਾਡੀ ਨੌਜਵਾਨੀ ਆ ਨਸ਼ਿਆਂ 'ਚ ਪਾਤੀ, ਸਾਡੀ ਨੌਜਵਾਨੀ ਆ ਕੋਈ ਰੁਜ਼ਗਾਰ ਨਹੀਂ, ਕੋਈ ਨੌਕਰੀ ਨਹੀਂ, ਉਹ ਵਿਦੇਸ਼ਾਂ 'ਚ ਧੱਕੇ ਖਾਣ ਡਏ ਆ, ਬੁੱਢੇ ਮਾਂ-ਬਾਪ ਉਹਨਾਂ ਦੇ ਇੱਥੇ ਧੱਕੇ ਖਾਣ ਡਏ ਆ। ਤੇ ਇਹ ਸਾਡਾ ਸਾਰਾ ਕੁਝ ਖਿਲਾਰਾ ਪਿਆ ਵਾ, ਸਾਨੂੰ ਕੁਝ ਦਿਖਦਾ ਨਹੀਂਗਾ ਵੀ ਸਾਡਾ ਹੁਣ ਇਹਦੇ ਵਿੱਚ ਜਿਹੜੀਆਂ ਮੀਟਿੰਗਾਂ ਵਾ, ਜਿਹੜੀ ਸਰਕਾਰ ਜਿਹੜੀ ਆ ਕੇਂਦਰ ਤੋਂ ਆ ਜਿਹੜਾ ਅੰਦੋਲਨ ਆ,
ਬਿਲਕੁਲ, ਤਿੰਨ ਮੰਤਰੀ ਆਏ ਨੇ ਹੁਣ, ਤੁਹਾਨੂੰ ਲੱਗਦਾ ਨਹੀਂ ਦੇਰ ਕਰਤੀ? ਕਿਸਾਨਾਂ ਨੇ ਤਾਂ ਐਲਾਨ ਬਹੁਤ ਦੇਰ ਪਹਿਲਾਂ ਕਰਤਾ ਸੀ।
ਇਹ ਵੇਖੋ, ਜਦੋਂ ਅਸੀਂ ਇਹ ਅੰਦੋਲਨ ਦਾ ਐਲਾਨ ਕੀਤਾ 13 ਫਰਵਰੀ ਦਾ, ਜਿਉਂ-ਜਿਉਂ ਡੇਟ ਲਾਗੇ ਆਉਂਦੀ ਗਈ ਆ, ਸਾਡੀਆਂ ਤਿਆਰੀਆਂ ਵੇਖੀ ਗਏ ਆ, ਜੋ ਕੁਝ ਸਾਡਾ CID ਇਹਨਾਂ ਕੋਲ ਖਬਰਾਂ ਪਹੁੰਚਦੀਆਂ ਰਹੀਆਂ, ਉਸ ਦਬਾਅ ਦੇ ਥੱਲੇ ਆ ਪਿਛਲੇ ਦਿਨੀ ਅਜੇ 3-4 ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਆਣ ਕੇ ਮੀਟਿੰਗ ਕੀਤੀ ਆ। ਅੱਜ ਜਿਹੜੀ ਉਹਨਾਂ ਨੇ ਇੱਕ ਕੇਂਦਰ ਦੇ ਵਿੱਚ ਪਾਵਰ ਕਮੇਟੀ ਬਣਾ ਕੇ ਉਹ ਜਿਹੜੇ ਉਹਨਾਂ ਦੇ ਨਾਲ ਅੱਜ ਫੇਰ ਮੀਟਿੰਗ ਆ। ਸਾਨੂੰ ਇਹ ਪਤਾ ਵਾ ਵੀ ਸਾਡੇ ਅੰਦੋਲਨ ਦਾ ਇੰਨਾ ਦਬਾਅ ਆ ਕਿ ਜਿਹੜਾ ਸਾਡੇ ਦਿੱਲੀ ਦੇ ਵਿੱਚ ਸਾਡੀਆਂ ਮੀਟਿੰਗਾਂ 'ਚ ਕੋਈ ਸੁਣਵਾਈ ਨਹੀਂ ਹੁੰਦੀ, ਸੁਣਦੇ ਨਹੀਂ ਹੁੰਦੇ, ਉਹ ਚੱਲ ਕੇ ਦਿੱਲੀ ਤੋਂ ਸਾਡੇ ਨਾਲ ਮੀਟਿੰਗਾਂ ਤੇ ਕਰਨ ਆ ਰਹੇ, ਗੱਲ ਤੇ ਕਰਨ ਆ ਰਹੇ ਆ। ਬਾਕੀ ਮੰਗਾਂ ਸਾਡੀਆਂ ਜਿਹੜੀਆਂ ਉਹ ਠੀਕ ਹੈ, ਕੇਸ ਕੂਸ ਜਿਹੜੇ ਆ ਦੂਜੇ ਤੀਜੇ ਨਾਰਮਲ ਮੰਗਾਂ ਵਾ ਸਾਡੀਆਂ, ਇਹ ਤੇ ਉਹ ਸਹਿਮਤੀ ਬਣਾ ਸਕਦੇ ਆ, ਪਰ ਗਰੰਟੀ ਕਾਨੂੰਨ ਬਣਾਉਣਾ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨਾ, ਡਾਕਟਰ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਲਾਗੂ ਕਰਨੀ, ਬਿਜਲੀ ਸੋਧ ਬਿੱਲ 2020 ਆ ਜਿਹੜੇ ਚਿੱਪ ਵਾਲੇ ਮੀਟਰ ਵੀ ਹੁਣ ਲਿਆ ਰਹੇ ਆ, ਇਹਨਾਂ ਮੰਗਾਂ ਦੇ ਉੱਤੇ ਸਾਡੀ ਜਿਹੜੀ ਆ ਉਹਨਾਂ ਨਾਲ ਗੁੱਲੀ ਅੜਨੀ ਆ। ਹੁਣ ਉਹ ਜਿਹੜੀ ਆ ਮੀਟਿੰਗ ਆ ਕਿੰਨੀ ਸਫਲ ਹੁੰਦੀ ਆ, ਕਿੰਨੀ ਨਹੀਂ ਹੁੰਦੀ, ਜੇ ਤੇ ਸਰਕਾਰ ਚੰਗੀ ਹੋਵੇ, ਜਿਹੜੇ ਕਿਸਾਨ ਹੁਣ ਜਿਸ ਤਰੀਕੇ ਨਾਲ ਆਏ ਆ ਤੇ ਜੇ ਤੇ ਸਾਡੀਆਂ ਮੰਗਾਂ ਹੱਲ ਕਰਦੇ ਆ, ਸਾਡੀ ਸਾਰਾ ਕੁਝ ਜਿਹੜਾ ਕਰ ਦਿੰਦੇ ਆ, ਤੇ ਅਸੀਂ ਆਪਣਾ ਸੋਚ ਲਾਂਗੇ, ਅੰਦੋਲਨ ਨੂੰ ਅਸੀਂ ਵਾਪਸ ਵੀ ਲੈ ਸਕਦੇ ਆ। ਤੇ ਸਾਨੂੰ ਲੱਗਦਾ ਵਾ ਵੀ ਸਰਕਾਰ ਅਜੇ ਸਾਡੀਆਂ ਮੰਗਾਂ ਵੱਲ ਓਨਾ ਧਿਆਨ ਨਹੀਂ ਦਊਗੀ।
ਬਿਲਕੁਲ, ਤੁਸੀਂ ਗੱਲ ਕੀਤੀ ਧਿਆਨ ਨਹੀਂ ਦੇ ਰਹੀ, ਉਹ ਤੇ ਕਹਿ ਰਹੇ ਕਿ ਪ੍ਰਦਰਸ਼ਨ ਕਰੋ, ਪਰ ਟਰੈਕਟਰਾਂ ਤੇ ਚੜ੍ਹ ਕੇ ਆਉਣ ਦੀ ਕੀ ਲੋੜ ਹੈ, ਟ੍ਰੇਨਾਂ ਤੇ ਆ ਜਾਓ, ਬੱਸਾਂ ਤੇ ਆ ਜਾਓ।
ਪ੍ਰਦਰਸ਼ਨ ਤੇ ਅਸੀਂ ਕਰਦੇ ਆ, ਅਸੀਂ ਇਹਨਾਂ ਨੂੰ ਮੰਗ ਪੱਤਰ ਵੀ ਦਿੰਦੇ ਆ, ਡੈਪੂਟੇਸ਼ਨ ਵੀ ਮਿਲਦੇ ਆ, ਕਰਦੇ ਆ। ਐਡੇ ਵੱਡੇ ਅੰਦੋਲਨ ਤੋਂ ਬਾਅਦ ਵੀ ਵੇਖੋ ਮੈਡਮ, ਇਹਨਾਂ ਨੇ ਸਾਨੂੰ ਲਿਖਤੀ ਇਹਨਾਂ ਮੰਗਾਂ ਬਾਰੇ, ਲਖੀਮਪੁਰ ਖੀਰੀ ਵਾਲਾ ਹੀ ਇਨਸਾਫ ਮੰਗਿਆ ਸੀ, ਉਹ ਕੱਖ ਨਹੀਂ ਦਿੱਤਾ ਇਹਨਾਂ ਨੇ।
ਇੰਨੀਆਂ ਮੰਗਾਂ ਦੇ ਨਾਲ ਲਿਖਤੀ ਦੇ ਕੇ ਇੰਨੇ ਡਰ ਦੇ ਵਿੱਚੋਂ ਉਹ ਨਹੀਂ ਅੱਜ ਲਾਗੂ ਕੀਤਾ ਇਹਨਾਂ ਨੇ। ਤੇ ਹੁਣ ਜਿਹੜਾ ਵਾ ਤੁਸੀਂ ਆਂਦੇ ਜੀ ਵੀ ਟਰੈਕਟਰਾਂ ਤੇ ਕਿਉਂ ਆਏ ਜਾਂ ਉਸ ਤਰ੍ਹਾਂ ਗੱਲਬਾਤ 'ਚ ਹੱਲ ਕਰ ਦੇਣਗੇ, ਕੁਝ ਨਹੀਂ ਕਰ ਦੇਣਗੇ। ਇਸੇ ਗੁੱਸੇ ਦੇ ਵਿੱਚ ਅਸੀਂ 2022 ਦੀਆਂ ਜਿਹੜੀਆਂ ਚੋਣਾਂ ਸੀ, 5 ਫਰਵਰੀ ਨੂੰ ਮੋਦੀ ਨੂੰ ਅਸੀਂ ਫਿਰੋਜ਼ਪੁਰ ਤੋਂ ਬਦਰੰਗ ਮੋੜਿਆ ਸੀਗਾ। ਇੱਕ ਰੈਲੀ ਤੋਂ 7-8 ਕਿਲੋਮੀਟਰ ਪਿੱਛੇ ਮੁੜ ਜਾਣਾ, ਕੁਰਸੀਆਂ ਖਾਲੀ ਹੋਣੀਆਂ, ਇੱਕ ਇਹ ਵੱਡਾ ਇਤਿਹਾਸ ਨਹੀਂ ਲੋਕਾਂ ਦਾ। ਇਸ ਕਰਕੇ ਸਾਡੇ ਪੰਜਾਬੀਆਂ 'ਚ, ਸਾਡੀ ਇਸ ਕੌਮ 'ਚ, ਸਾਡੇ ਜਿਹੜੇ ਕਿਰਤੀ ਲੋਕ ਆ, ਉਹਨਾਂ 'ਚ ਜਿਹੜਾ ਇਹ ਭਰਿਆ ਹੋਇਆ ਵਾ, ਜੁੱਸਾ ਭਰਿਆ ਹੋਇਆ ਕਿ ਅਸੀਂ ਕਿਸੇ ਵੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਨਾ ਸਾਡੇ ਵੱਡਿਆਂ ਪੁਰਖਿਆਂ ਨੇ ਦਬਾਅ ਝੱਲਿਆ ਤੇ ਨਾ ਅਸੀਂ ਝੱਲਾਂਗੇ ਤੇ ਨਾ ਆਉਣ ਵਾਲੇ ਬੱਚਿਆਂ ਵਾਸਤੇ ਕੋਈ ਇਸ ਤਰ੍ਹਾਂ ਦਾ ਦਬਾਅ ਛੱਡ ਕੇ ਜਾਵਾਂਗੇ।
ਬਿਲਕੁਲ, ਜਿਹੜੀ ਵੰਗਾਰ ਕਿਸਾਨ ਪਾ ਰਹੇ ਨੇ ਸਰਕਾਰ ਨੂੰ, ਇਹ ਵੀ ਕਹਿ ਰਹੇ ਨੇ ਕਿ ਜੇ ਗੱਲਬਾਤ ਨਾਲ ਹੱਲ ਨਿਕਲਦਾ ਤੇ ਫਿਰ ਕਿਉਂ ਆਪਾਂ ਗੱਲ ਅਗਾਂਹ ਵਧਾਉਣੀ ਹੈ। ਜੇ ਆਪਾਂ ਗੱਲ ਕਰੀਏ 2020 ਦੇ ਵਿੱਚ ਐਡਾ ਵੱਡਾ ਸੰਘਰਸ਼ ਹੋਇਆ, ਸਰਕਾਰ ਉਹਨਾਂ ਮੰਗਾਂ ਤੋਂ ਵੀ ਪਿਛਾਂਹ ਮੁੜਦੀ ਹੋਈ ਨਜ਼ਰ ਆ ਰਹੀ ਹੈ, ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਅੱਗੇ ਜੇਕਰ ਗੱਲਬਾਤ ਨਹੀਂ ਹੋਏਗੀ ਤਾਂ ਫਿਰ ਔਖਾ ਨਹੀਂ ਹੋਇਆ ਕਿਸਾਨੀ ਸੰਘਰਸ਼? ਕਿਉਂਕਿ ਸਰਕਾਰ ਵੀ ਜਿਹੜਾ ਉਹਨਾਂ ਦਾ ਤੰਤਰ ਹੈ ਉਹ ਵੀ ਬੜਾ ਮਜ਼ਬੂਤ ਹੈ, ਟ੍ਰੇਨਿੰਗ ਦੇ ਰਹੇ ਨੇ ਕਈ ਦਿਨਾਂ ਤੋਂ ਪੁਲਿਸ ਨੂੰ ਵੀ।
ਮੈਂ ਸੁਰਿੰਦਰ ਸਿੰਘ ਚਤਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਸੂਬਾ ਕਮੇਟੀ ਮੈਂਬਰ। ਮੈਡਮ ਠੀਕ ਹੈ, ਤੁਹਾਂ ਪੱਖ ਰੱਖਿਆ। ਅਸਲ ਦੇ ਵਿੱਚ ਜੋ ਬਾਹਰਲੀਆਂ ਖਬਰਾਂ ਆਉਂਦੀਆਂ, ਆਊਟਰੋਂ ਆ ਰਹੀਆਂ, ਪ੍ਰਧਾਨ ਮੰਤਰੀ ਜੀ ਕਹਿ ਰਹੇ ਵੀ ਅਸੀਂ ਵਿਸ਼ਵ ਗੁਰੂ ਬਣ ਜਾ ਰਿਹਾ ਵਾ, ਹਿੰਦੁਸਤਾਨ ਵਿਸ਼ਵ ਗੁਰੂ ਬਣ ਜਾ ਰਿਹਾ ਵਾ। ਕੀ ਵਿਸ਼ਵ ਗੁਰੂ ਦੀ ਜਿਹੜੀ ਉਦਾਹਰਨ ਆ ਆਹ ਵਾ ਜੋ ਹਰਿਆਣੇ ਦੇ ਬਾਰਡਰਾਂ ਤੇ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ? ਜੋ ਹਾਲਾਤ ਬਣਾ ਕੇ ਰੱਖਤੇ ਆ ਇੱਥੇ, ਉਹ ਦੇਸ਼ ਦੇ ਜਮਹੂਰੀ ਲੋਕ ਆ ਜਿਹੜਾ, ਜੇ ਜਮਹੂਰੀ ਤਾਕਤ ਵੱਡੀ ਕਰਨੀ ਆ, ਲੋਕਤੰਤਰ ਵੱਡਾ ਕਰਨਾ, ਲੋਕਤੰਤਰ ਦਾ ਕੀ ਮੁਹਾਂਦਰਾ ਇਹੋ ਜਿਹਾ ਹੁੰਦਾ? ਇਹ ਤੋਂ ਪਿੱਛੇ ਆਉਣਾ ਚਾਹੀਦਾ ਸਰਕਾਰ ਨੂੰ, ਇਹ ਠੀਕ ਨਹੀਂ ਗਾ ਸਾਰਾ। ਜਿਹੜੇ ਲੋਕ ਦਿੱਲੀ ਨੂੰ ਜਾ ਰਹੇ ਆ ਉਹ ਇਹ ਦੇਸ਼ ਦੇ ਵਾਸੀ ਆ, ਕੋਈ ਐ ਨਹੀਂ ਆਈਆਂ ਨੇ ਵੀ ਵਿਜੇ ਮਾਲਿਆ ਹੋਣੀ ਕਰੋੜਾਂ ਅਰਬਾਂ ਰੁਪਈਆ ਖਾ ਕੇ ਵਿਦੇਸ਼ਾਂ 'ਚ ਬੈਠੇ ਆ, ਮੇਹੁਲ ਚੌਕਸੀ ਹੋਣੀ ਬੈਠੇ, ਨੀਰਵ ਮੋਦੀ ਹੋਣੀ ਬੈਠੇ, ਉਹਨਾਂ ਨੂੰ ਫੜ ਕੇ ਲਿਆਓ, ਧਨ ਲਿਆਓ, ਲੋਕਾਂ 'ਚ ਵੰਡੋ, ਤੁਸੀਂ ਕਿਹਾ ਵੀ ਵੰਡਾਂਗੇ। ਪਰ ਕਿਰਤੀ ਲੋਕ ਜਿਹੜੇ 60 ਬੋਰੀਆਂ Punjab ਦੇ ਵਿੱਚੋਂ ਅੰਨ ਦੀਆਂ ਕੇਂਦਰੀ ਪੂਲ ਦੇ ਵਿੱਚ ਪਾ ਰਹੇ ਆ ਤੇ 40 ਬੋਰੀਆਂ ਝੋਨੇ ਦੀਆਂ ਪਾ ਰਹੇ ਆ, ਉਹਨਾਂ ਨਾਲ ਵਿਵਹਾਰ ਵੇਖੋ ਕਿਹੋ ਜਿਹਾ ਕੀਤਾ ਜਾ। ਭਾਰਤ ਪਾਕਿਸਤਾਨ ਬਣਿਆ ਸੀ, ਮੋਦੀ ਜੀ ਨੂੰ ਕਹਿਣਾ ਚਾਹੁੰਦੇ ਵੀ ਇਹ ਠੀਕ ਨਹੀਂਗਾ। ਕਿੱਦਾਂ ਵਿਸ਼ਵ ਗੁਰੂ ਬਣੋਗੇ ਤੁਸੀਂ? ਤੁਸੀਂ ਦੂਸਰਾ ਪੱਖ ਵੇਖੋ ਵੀ ਫਰਾਂਸ ਦੇ ਵਿੱਚ ਪੈਰਿਸ ਸਾਡੀ ਦਿੱਲੀ ਨੂੰ ਬਹੁਤ ਸਾਫ਼ ਸੁਥਰਾ ਵਧੀਆ ਵਾ। ਅੱਜ ਕਿਸਾਨ ਸਾਰੇ ਫਰਾਂਸ ਦੇ ਪੈਰਿਸ ਦੇ ਇਹਨਾਂ ਮੰਗਾਂ ਨੂੰ ਲੈ ਕੇ, ਕਾਰਪੋਰੇਟ ਦੇ ਖਿਲਾਫ ਆਪਣੀਆਂ ਮੰਗਾਂ ਲੈ ਕੇ ਤੇ ਪੈਰਿਸ ਉਹਨਾਂ 20 ਰੋਡ ਜਿਹੜੇ ਜਾਮ ਕੀਤੇ ਆ। ਕਿਤੇ ਸਰਕਾਰ ਨੇ ਕਿੱਲ ਨਹੀਂ ਲਾਏ, ਕਿਤੇ ਬੋਰੀਆਂ ਨਹੀਂ ਲਾਈਆਂ, ਕਿਤੇ ਉਹਨਾਂ ਨੇ ਪੱਥਰ ਨਹੀਂ ਲਾਏ। ਬਰਲਿਨ ਦੇ ਵਿੱਚ, ਜਰਮਨ ਦੇ ਵਿੱਚ ਕਾਰਪੋਰੇਟਰ ਦੇ ਖਿਲਾਫ ਸਰਕਾਰ ਕੋ ਹੱਕ ਹੁੰਦਾ ਅਗਲਿਆਂ ਨੂੰ, ਪਰ ਭਾਰਤ ਦੇ ਵਿੱਚ ਕੀ ਆ ਸਾਰਾ ਕੁਝ ਜੋ ਕੀਤਾ ਜਾ ਰਿਹਾ? ਅਸੀਂ ਕਹਿਣਾ ਚਾਹੁੰਦੇ ਹਾਂ ਰਾਹ ਠੀਕ ਨਹੀਂ ਮੋਦੀ ਜੀ, ਕਿਸਾਨਾਂ ਨੂੰ ਦਿੱਲੀ ਆਉਣ ਦਿਓ। ਬਿਲਕੁਲ ਅਸੀਂ ਜਿਹੜੇ ਮਤਲਬ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਕਰਦੇ।
ਵੀ ਇਹੀ ਕਹਿ ਰਹੇ ਸੀ ਵੀ ਟ੍ਰੇਨ ਤੇ ਆ ਜਾਓ, ਬੱਸ ਤੇ ਆ ਜਾਓ, ਟਰੈਕਟਰ ਨਾਲ
ਟ੍ਰੇਨਾਂ ਵੀ ਰੋਕਣਗੇ ਮੈਡਮ, ਜਿੱਦਣ ਅਸੀਂ ਟ੍ਰੇਨ ਤੇ ਚੜ੍ਹੇ ਨਾ, ਟ੍ਰੇਨ ਦੇ ਗਾੜ ਵੀ ਸਲੇਟਾਂ ਲਾਉਣਗੇ, ਪਲੇਟਾਂ ਲਾਉਣਗੇ ਵੀ ਇਹ ਤੇ ਵਿੱਚ ਸਾਨੂੰ ਤੇ ਹੋਰ ਪੈਦਾ ਕੀਤਾ ਜਾ ਰਿਹਾ। ਜਿਹੜਾ ਮੀਡੀਆ ਦੇ ਵਿੱਚ ਭਰਮ ਬਣਾ ਲਿਆ ਵੀ ਵੇਖੋ ਜੀ ਖਾਲਿਸਤਾਨੀ ਆ ਰਹੇ ਆ, ਇਹ ਵੇਖੋ ਇਹ Punjab ਦੇ ਕਿਸਾਨ ਨਹੀਂ ਗੇ। ਅਸੀਂ ਕਹਿੰਦੇ ਐਨਕ ਬਦਲੋ, ਪ੍ਰਧਾਨ ਮੰਤਰੀ ਥੋੜੀ ਐਨਕ ਚੇਂਜ ਕਰੋ, ਖਾਲਿਸਤਾਨੀ ਗੇ ਇਹ ਬੰਦੇ ਜਿਹੜੇ ਆ, ਇਹ ਆਪਣਾ ਇਹ ਕਿਰਤੀ ਲੋਕ ਆ, ਦਾਨਵ ਦੀ ਕਿਰਤ ਕਰਨ ਵਾਲੇ, ਮਾਈਆਂ ਬੀਬੀਆਂ ਬੱਚੇ ਨਾਲ ਲੈ ਕੇ ਆ ਰਿਹਾ। ਸਾਡੀਆਂ ਮੰਗਾਂ ਜਾਇਜ਼ ਆ, ਜਾਂ ਤੇ ਤੁਸੀਂ ਮੰਨੇ ਨਾ ਹੋ, ਲਿਖਤੀ ਦੇ ਕੇ ਸਾਨੂੰ ਠਾਇਆ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਪਾਰਲੀਮੈਂਟ ਦੇ ਵਿੱਚ ਗਰੰਟੀ ਕਾਨੂੰਨ ਬਣਾ ਦਿਆਂਗੇ। ਇਹਦੇ ਨਾਲ ਜਿਹੜਾ MSP ਦੀ ਗਰੰਟੀ ਕਾਨੂੰਨ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰ ਦਿਆਂਗੇ, ਤੁਸੀਂ ਇੱਥੋਂ ਉੱਠ ਜਾਓ। ਅਸੀਂ ਤੁਹਾਡੇ ਕਹੇ ਤੇ ਉੱਠ ਆਏ, 3 ਸਾਲ ਲੰਘ ਗਏ, ਪਰ ਅਜੇ ਵੀ
ਨਹੀਂ, ਉਦੋਂ ਤੋਂ ਗਲਤੀ ਹੋ ਗਈ, ਥੋੜੀ ਦੇਰ ਹੋਰ ਬੈਠ ਜਾਣਾ ਸੀ ਜਦੋਂ ਸਰਕਾਰ ਤੇ
ਹਾਂ ਵੇਖੋ, ਇਹ ਵੇਖੋ ਉਦੋਂ ਫਰਕ ਰਹਿ ਜਾਂਦੇ ਹੁੰਦੇ ਆ। ਵੇਖੋ ਕੋਈ ਸਾਡੀਆਂ ਧਿਰਾਂ, ਸਾਡੇ ਕਿਸਾਨ ਵੀਰ ਚਾਹੁੰਦੇ ਵੀ ਹੁਣ ਸਾਨੂੰ ਮੁੜਨਾ ਚਾਹੀਦਾ ਕਿ ਉਹ Punjab 'ਚ ਦੋ ਚੋਣਾਂ ਦਾ ਦੌਰ ਆ। ਸਾਡੀ ਜਥੇਬੰਦੀ ਦਾ ਇਹਗਾ ਵੀ ਸਾਨੂੰ ਮਹੀਨਾ ਬਹਿ ਜਾਣਾ ਚਾਹੀਦਾ, ਤੇ ਉਹ ਚਲੋ ਆ ਗਏ, ਅੰਦੋਲਨ ਚੱਲ ਗਿਆ, ਇਹਨਾਂ ਦੇ ਭਰੋਸੇ ਤੇ ਠਾਇਆ ਸੀ। ਪਰ ਅੱਜ ਜਦੋਂ ਇਹ ਸਰਕਾਰ 3 ਸਾਲ ਗੁਜ਼ਰਨ ਦੇ ਬਾਅਦ ਵੀ ਫੇਰ ਵੀ ਚੋਣਾਂ ਆ ਗਈਆਂ ਸਿਰ ਦੇ ਉੱਤੇ, ਅਸੀਂ ਤੇ ਕਹਿਣਾ ਚਾਹੁੰਦੇ ਵੀ ਪ੍ਰਧਾਨ ਮੰਤਰੀ ਨੂੰ ਹਿੰਦੁਸਤਾਨ ਦੇ ਕਿਸਾਨਾਂ ਦਾ ਮਨ ਜਿੱਤ ਲੈਣਾ ਚਾਹੀਦਾ, ਕਾਨੂੰਨੀ ਗਰੰਟੀ ਜਿਹੜੀ ਆ ਪਾਰਲੀਮੈਂਟ ਦੇ।
ਜਦੋਂ ਬਜਟ ਪੇਸ਼ ਹੁੰਦਾ ਉਹ ਤਾਂ ਕਹਿੰਦੇ ਨੇ ਇੰਨੀ ਮਦਦ ਦੇਤੀ, ਇੰਨਾ ਮਸ਼ੀਨਰੀ ਪਹੁੰਚਾਤੀ,
ਬਹੁਤ ਕੁਝ ਕਹਿ ਰਿਹਾ ਉਹ ਬਾਈਟ ਦੇ ਵਿੱਚ ਬਹੁਤ ਕੁਝ ਰਿਹਾ। ਤੁਸੀਂ ਇੱਕ ਗੱਲ ਕੀਤੀ, ਸਵਾਮੀਨਾਥਨ ਕਮਿਸ਼ਨ ਨੂੰ ਭਾਰਤ ਰਤਨ ਦਿੱਤਾ। ਅਸੀਂ ਕਹਿੰਦੇ ਭਾਰਤ ਰਤਨ ਦਿੱਤਾ ਚੰਗੀ ਗੱਲ ਹੈ, ਉਹਦੀ ਵਿਚਾਰਧਾਰਾ ਵੀ ਪੇਸ਼ ਕਰੋ, ਕਿਉਂਕਿ ਉਹਦੇ ਉੱਤੇ ਜਿਹੜਾ ਉਹਨੇ ਆਖਿਆ ਵੀ ਕਿਸਾਨਾਂ ਨੂੰ ਜਿਹੜਾ 50% ਮੁਨਾਫਾ ਦੇ ਕੇ ਜੋ ਉਹਦੀ ਲਾਗਤ ਖਰਚਾ ਉਹ ਦਿਓ, ਤੇ ਉਹ ਫਿਰ ਦੇਣਾ ਚਾਹੀਦਾ, ਨਹੀਂ ਤੇ ਭਾਰਤ ਰਤਨ ਦੇ ਨਾਲ ਨਹੀਂ ਸਰਨਾ। ਇਹ ਲੜਾਈ ਜਿਹੜੀ ਆ ਕਿਰਤੀ ਲੋਕਾਂ ਦੀ ਆ, ਦੇਸ਼ ਦੇ ਲੋਕਾਂ ਦੀ ਲੜਾਈ ਆ। ਅਸੀਂ ਫਿਰ ਦੁਬਾਰਾ ਕਹਿਣਾ ਚਾਹੁੰਦੇ ਵੀ ਆਹ ਠੀਕ ਨਹੀਂ ਗਾ, ਇਹ ਰਸਤਾ ਜਿਹੜਾ ਅਪਣਾਇਆ ਤਾਂ ਇਹ ਜਮਹੂਰੀਅਤ ਲੋਕਾਂ ਵਾਸਤੇ ਨਹੀਂ ਹੁੰਦਾ। ਅਸੀਂ ਲਗਾਤਾਰ ਇੱਥੇ ਬਵਾਂਗੇ, ਬਿਲਕੁਲ ਸ਼ਾਂਤਮਈ ਆ, ਸਾਨੂੰ ਭੜਕਾਹਟ ਵਾਲੇ ਪਾਸੇ ਇਹ ਨਾ ਲੈ ਕੇ ਆਉਣ, ਨਾ ਹੀ ਭੜਕਾਹਟ ਕਰਾਂਗੇ, ਕਿਉਂਕਿ ਸਾਡਾ ਦੇਸ਼ ਆ, ਸਾਡੀ ਮਸ਼ੀਨਰੀ ਆ, ਦਿੱਲੀ ਵੀ ਸਾਡੀ ਆ, Punjab ਵੀ ਸਾਡਾ, ਕਦੀ ਵੀ ਭੜਕਾਹਟ ਪੈਦਾ ਨਹੀਂ ਕਰਾਂਗੇ। ਪਰ ਜੇ ਇਹਨਾਂ ਨੇ ਇਸ ਪਾਸੇ ਨੂੰ ਖੜੀ ਗੱਲ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਸਾਰਥਕ ਸਿੱਟੇ ਨਾ ਨਿਕਲੇ ਤੇ ਅਸੀਂ ਫਿਰ ਹੌਲੀ ਹੌਲੀ ਅੱਗੇ ਨੂੰ ਮੂਵ ਕਰਾਂਗੇ, ਕਿਉਂਕਿ ਦੇਸ਼ ਭਰ ਦੇ ਵਿੱਚੋਂ ਵੀ ਜਥੀਆਂ ਸਾਊਥ ਦੇ ਵੱਲੋਂ, ਜਿਹੜੀ ਕੇਰਲਾ ਦੇ ਵਿੱਚੋਂ ਵੀ ਜਥੇਬੰਦੀਆਂ ਦਿੱਲੀ ਨੂੰ ਚੱਲ ਪਈਆਂ, ਤੇ ਬਿਲਕੁਲ ਇਹ ਲੜਾਈ
ਕਹਿ ਰਹੇ ਕੁਝ ਥਾਵਾਂ ਤੇ ਕੁਝ ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ, ਡਿਟੇਨ ਕੀਤਾ ਗਿਆ।
ਹਾਂ ਕਰਦੇ ਆ ਜੀ। ਬਹੁਤ ਵੱਡਾ ਹਰਿਆਣੇ ਦੇ ਵਿੱਚ ਇਹਨਾਂ ਨੇ ਅਣਐਲਾਨੀ ਐਮਰਜੈਂਸੀ ਲਾਈ ਆ, ਇੰਟਰਨੈਟ ਬੰਦ ਕਰਨ ਦੀ ਗੱਲ ਕੀਤੀ ਆ, ਤੇ ਉੱਥੇ ਯੂਥ ਜਿਹੜਾ ਅੰਡਰਗਰਾਉਂਡ ਹੋਇਆ, ਸਾਨੂੰ ਪਤਾ ਯੂਥ Punjab ਦੇ ਵਿੱਚ ਵੀ ਹਰਿਆਣੇ ਦਾ ਆ ਗਿਆ ਕਾਫੀ ਆਪਣਾ ਸੰਦ ਸਮਾਨ ਲੈ ਕੇ। ਪਰ ਇਹ ਵੇਖੋ, ਇਹ ਲੋਕਾਂ ਦੇ ਨਾਲ ਜਿਹੜੀ ਹਾਲਾਤ ਇਹਨਾਂ ਬਣਾਤੇ ਠੀਕ ਨਹੀਂ ਗੇ ਸਾਰੇ ਕੁਝ, ਤੇ ਮੰਗਾਂ ਲਈ ਧਿਆਨ ਦੇਣਾ ਚਾਹੀਦਾ, ਤੇ ਜਿਹੜਾ ਲੋਕਾਂ ਦੇ ਤਰਸ਼ਦ ਕੀਤਾ ਜਾ ਰਿਹਾ, ਤਰੱਦਦ ਕੀਤਾ ਜਾ ਰਿਹਾ, ਉਹ ਨਹੀਂ ਕਰਨਾ ਚਾਹੀਦਾ। ਅਸੀਂ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹੁੰਦੇ ਹਾਂ, ਵਿਸ਼ਵ ਗੁਰੂ ਬਣਨਾ ਤੇ ਫਿਰ ਆਹ ਰਾਹ ਨਹੀਂਗਾ, ਵਿਸ਼ਵ ਗੁਰੂ ਬਣਨਾ ਤੇ ਫਿਰ ਇਹ ਰਾਹ ਵੀ ਲੋਕਾਂ ਦੀਆਂ ਮੰਗਾਂ ਨੂੰ ਮੰਨਣਾ ਪਊਗਾ।
ਵੈਸੇ ਤਾਂ ਗੱਲ ਨਾਲ ਹੱਲ ਹੋ ਜਾਣਾ ਚਾਹੀਦਾ ਹੈ, ਪਰ ਜੇ ਨਹੀਂ ਮੰਨਦੇ ਉਹ ਤਾਂ ਫਿਰ ਤੁਹਾਡੇ ਕੋਲ ਕੀ ਰਾਏ ਹੈ? ਕਿਉਂਕਿ
ਹਾਂ, ਫਿਰ ਸਾਡੀ ਵੇਖੋ ਇਹ ਜਿਹੜਾ ਹੈਗਾ ਨੈਸ਼ਨਲ ਮਾਮਲਾ ਵਾ, ਕਿਉਂਕਿ ਦੇਸ਼ ਦੀਆਂ 200 ਜਥੇਬੰਦੀਆਂ ਅੱਜ ਮੀਟਿੰਗ ਜੇ ਮੰਨ ਲਓ ਟੁੱਟ ਜਾਂਦੀ ਆ, ਫਿਰ ਫੈਸਲਾ ਕਰਨਗੇ ਉੱਥੇ ਚੰਡੀਗੜ੍ਹ ਹੀ ਕਰਨਗੇ, ਕਿਤੇ ਵੀ ਬਹਿ ਕੇ ਕਰਨਗੇ। ਜੋ ਵੀ ਸਾਡੀ ਜਿਹੜੀ ਆ ਫੋਰਮਾਂ ਵੱਲੋਂ ਸਾਨੂੰ ਹੁਕਮ ਆਊਗਾ, ਉਹ ਤਰੀਕੇ ਨਾਲ ਫਿਰ ਅਸੀਂ ਅੱਗੇ ਵਧਾਂਗੇ।
Punjab ਦੀ ਜੇਕਰ ਗੱਲ ਕਰੀਏ ਤਾਂ ਹਮੇਸ਼ਾ ਹੀ ਲੜਾਈ ਲੜਨੀ ਪੈਂਦੀ ਹੈ, ਸੰਘਰਸ਼ ਕਰਨਾ ਪੈਂਦਾ Punjab ਨੂੰ, ਸਰਕਾਰਾਂ ਨਾਲ ਆਡਾ ਹਮੇਸ਼ਾ ਹੀ ਲੱਗਿਆ ਰਹਿੰਦਾ ਹੈ। ਤੇ Punjab ਦਾ ਜੇਕਰ ਗੱਲਬਾਤ ਨਾਲ ਹੱਲ ਹੁੰਦਾ ਤੇ ਫਿਰ ਵਧੀਆ ਨਹੀਂ ਹੈ ਵੀ ਹਮੇਸ਼ਾ ਹੀ ਜਦੋਂ ਆਪਾਂ ਸਰਕਾਰ ਨਾਲ, ਖਾਸ ਕਰਕੇ ਕੇਂਦਰ ਨਾਲ ਜਦੋਂ ਟੱਕਰ ਲੈਂਦੇ ਆ ਤਾਂ ਉਦੋਂ Punjab ਦਾ ਹੀ ਨੁਕਸਾਨ ਹੁੰਦਾ ਹੈ?
ਆਹ ਦੇਖੋ, ਅਸੀਂ ਕਦੇ ਵੀ ਗੱਲਬਾਤ ਤੋਂ ਨਹੀਂ ਭੱਜੇ, ਹਮੇਸ਼ਾ ਗੱਲਬਾਤ ਲਈ ਤਿਆਰ ਆ। ਪਹਿਲਾਂ ਵੀ ਮੀਟਿੰਗ ਹੋਈ, ਉਹਦੇ ਵਿੱਚ ਵੀ ਬੈਠੇ ਆ, ਅੱਜ ਵੀ ਮੀਟਿੰਗ ਹੋ ਰਹੀ ਆ। ਅੱਜ ਵੀ ਉੱਥੇ ਸਾਡੇ ਦੋਨਾਂ ਫੋਰਮਾਂ ਦੇ ਆਗੂ ਜਿਹੜੇ ਉੱਥੇ ਆ ਪਹੁੰਚੇ ਆ। ਅਸੀਂ ਤਾਂ ਚਾਹੁੰਦੇ ਆ ਵੀ ਆ ਖੱਜਲ ਖੁਆਰੀ ਨਾ ਹੋਵੇ, ਕੋਈ ਅਸੀਂ ਸਾਨੂੰ ਕੋਈ ਸ਼ੌਕ ਨਹੀਂ ਹੈਗਾ, ਪਰੇਸ਼ਾਨ ਹੋ ਰਹੇ ਆ ਅਸੀਂ, ਕੱਲ੍ਹ ਦੇ ਤੁਰੇ ਵੇ ਆ ਔਰ ਅੱਗੇ ਵੀ ਪਰੇਸ਼ਾਨ ਹੋਣਾ। ਅਸੀਂ ਤਾਂ ਚਾਹੁੰਦੇ ਗੱਲਬਾਤ ਰਾਹੀਂ ਹੱਲ ਨਿਕਲ ਜੇ, ਚੰਗੀ ਗੱਲ ਆ। ਅਸੀਂ ਤਾਂ ਕਦੇ ਵੀ ਨਹੀਂ ਇਹ ਕਿਹਾ ਵੀ ਅਸੀਂ ਸੜਕਾਂ ਤੇ ਆਈਏ ਜਾਂ ਅਸੀਂ ਰੇਲਾਂ ਤੇ ਆਈਏ, ਸਾਡਾ ਨਹੀਂ ਇਹ ਮਨਸ਼ਾ ਹੈਗਾ, ਇਹ ਉਹ ਸਰਕਾਰ ਦਾ ਮਨਸ਼ਾ ਹੈ, ਉਹ ਮੋਦੀ ਸਰਕਾਰ ਦਾ ਵੀ ਅਸੀਂ ਮਸਲੇ ਹੱਲ ਹੀ ਨਹੀਂ ਕਰਨੇ ਤੇ ਇਹਨਾਂ ਨੂੰ ਸੜਕਾਂ ਤੇ ਬਿਠਾਉਣਾ ਹੀ ਬਿਠਾਉਣਾ, ਇਹ ਤਾਂ ਉਹਨਾਂ ਦੀ ਹੈ ਨਾ ਗੱਲ।
ਬਿਲਕੁਲ, ਹੁਣ ਇਲੈਕਸ਼ਨ ਦੇ ਵਿੱਚ ਵੀ ਕੁਝ ਹੀ ਮਹੀਨਿਆਂ ਦਾ ਜਿਹੜਾ ਵਕਤ ਰਹਿ ਗਿਆ, ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਸਰਕਾਰ ਤੇ ਜਿਹੜਾ ਦਬਾਅ ਪਾਇਆ, ਥੋੜਾ ਪਹਿਲਾਂ ਜੇਕਰ ਕੋਸ਼ਿਸ਼ ਕਰਨੀ ਚਾਹੀਦੀ ਸੀ, ਸਰਕਾਰ ਕੁਝ ਹੋਰ ਹੱਲ ਕੱਢ ਸਕਦੀ?
ਹਾਂ ਚਲੋ, ਅਜੇ ਇਲੈਕਸ਼ਨ ਦੇ ਵਿੱਚ ਟਾਈਮ ਹੈਗਾ, ਉਹ ਕੱਢਣਾ ਚਾਹਣ ਤੇ 2 ਦਿਨ ਦੇ ਵਿੱਚ ਹੀ ਹੱਲ ਕੱਢ ਸਕਦੇ, ਕੋਈ ਵੱਡੀ ਗੱਲ ਨਹੀਂ। ਸਰਕਾਰ ਵਾਸਤੇ ਕੀ ਆ, ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਨਾ, ਉਹਨਾਂ ਨੇ ਉਹ ਹਫ਼ਤੇ ਦੇ ਵਿੱਚ ਵਿੱਚ ਕਰ ਸਕਦੇ ਆ। ਇਲੈਕਸ਼ਨ ਤਾਂ ਅਜੇ ਬਹੁਤ ਦੂਰ ਆ, ਜੇ ਉਹ ਚਾਹਣ ਤੇ ਕਰ ਸਕਦੇ ਆ।
ਬਿਲਕੁਲ, ਤਾਂ ਕਿਸਾਨ ਜਿਨ੍ਹਾਂ ਨੂੰ ਖੇਤਾਂ 'ਚ ਹੋਣਾ ਚਾਹੀਦਾ ਸੀ, ਫਸਲਾਂ ਪਾਲਣੀਆਂ, ਉਹ ਸੜਕਾਂ ਤੇ ਖੱਜਲ ਖੁਆਰ ਹੋ ਰਹੇ ਨੇ, ਸਰਕਾਰ ਤੇ ਇਲਜ਼ਾਮ ਲਗਾ ਰਹੇ ਨੇ ਕਿ ਵਾਅਦਾ ਖਿਲਾਫੀ ਮੋਦੀ ਸਰਕਾਰ ਨੇ ਕੀਤੀ ਹੈ। ਵਾਅਦੇ ਕਈ ਕੀਤੇ ਸਨ, ਜਦੋਂ ਕਿਸਾਨਾਂ ਨੂੰ ਅੰਦੋਲਨ ਤੋਂ ਉੱਥੋਂ ਹਟਾਇਆ ਗਿਆ ਸੀ ਉਦੋਂ ਸ਼ਰਤਾਂ ਉਹਨਾਂ ਦੀਆਂ ਮੰਨ ਲਈਆਂ ਗਈਆਂ ਸਨ, ਪਰ ਹੁਣ ਇਲਜ਼ਾਮ ਨੇ ਕਿ ਵਾਅਦੇ ਪੂਰੇ ਨਹੀਂ ਹੋਏ ਤੇ ਵਾਰ-ਵਾਰ ਘਰੋਂ ਨਿਕਲਣਾ ਪੈਂਦਾ ਹੈ, ਖੱਜਲ ਖੁਆਰ ਹੋਣਾ ਪੈਂਦਾ ਹੈ।
ਵੇਖੋ, ਜਦੋਂ ਸਾਡਾ ਸਾਰਾ ਕੁਝ ਬਰਬਾਦ ਹੁੰਦਾ ਜਾ ਰਿਹਾ, ਮੈਂ ਕਿਸਾਨ ਮਜ਼ਦੂਰ ਸੰਘਰਸ਼ Punjab ਤੋਂ ਲਖਵਿੰਦਰ ਸਿੰਘ ਵਰਿਆਮ ਨੰਗਲ, ਸੂਬਾ ਕੋਰ ਕਮੇਟੀ ਆਗੂ। ਜਦੋਂ ਸਾਡਾ ਆਉਣ ਵਾਲਾ ਸਾਰਾ ਕੁਝ ਜਾ ਰਿਹਾ, ਸਾਡੇ ਦੋਹਤਰੇ ਪੋਤਰਿਆਂ ਦੀ ਜ਼ਿੰਦਗੀ ਖਤਰੇ ਵਿੱਚ ਪੈ ਰਹੀ ਆ, ਸਾਡਾ Punjab, ਸਾਡਾ ਭਾਰਤ ਉੱਜੜ ਰਿਹਾ, ਫਿਰ ਸਾਨੂੰ ਖੱਜਲ ਖੁਆਰੀ ਨਾਲੋਂ ਉਹ ਜ਼ਿਆਦਾ ਜਿਹੜਾ ਵਾ ਚੁੱਭਦਾ ਵਾ ਕਿ ਇਸ ਵੇਲੇ ਖੱਜਲ ਖੁਆਰੀ ਅਸੀਂ ਸਹਿ ਲਾਂਗੇ ਆਪਣੇ ਸਿਰਾਂ ਦੇ ਉੱਤੇ ਤੇ ਉਹਨਾਂ ਦੀ ਜ਼ਿੰਦਗੀ ਬਚ ਸਕਦੀ, ਉਹਨਾਂ ਦਾ ਆਉਣ ਵਾਲਾ ਭਵਿੱਖ ਬਚ ਸਕਦਾ। ਤੁਸੀਂ ਇੱਕ ਪਹਿਲੇ ਸਵਾਲ ਕੀਤਾ ਸੀ, ਫਿਰ ਉਹ ਉੱਤੇ ਭੁੱਲ ਗਏ ਕਿ ਸਰਕਾਰ ਕਹਿੰਦੀ ਆ ਵੀ ਤੁਸੀਂ ਟਰੈਕਟਰ ਲੈ ਕੇ ਨਾ ਆਓ, ਰੇਲ ਗੱਡੀਆਂ ਰਾਹੀਂ ਆ ਜਾਓ। ਤੁਹਾਡੇ ਹੀ ਮੂੰਹ ਤੋਂ ਮੈਂ ਸੁਣਿਆ ਵੀ ਜਿਹੜੇ ਸਾਊਥ ਸਾਈਡ ਤੋਂ ਆਉਂਦੇ ਟ੍ਰੇਨਾਂ ਰਾਹੀਂ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਇਹਦਾ ਮਤਲਬ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਅੰਦਰੀ ਮਨਸ਼ਾ ਵਾ, ਉਹਨਾਂ ਦੀ ਨੀਅਤ ਦੇ ਵਿੱਚ ਬਹੁਤ ਵੱਡਾ ਖੋਟ ਆ। ਮੈਂ ਇਸੇ ਚੈਨਲ ਤੇ 2020 ਦੇ ਵਿੱਚ ਜਦੋਂ ਅਸੀਂ ਡੀਸੀ ਦਫ਼ਤਰ ਘੇਰੇ ਸੀ, ਜੇਲ੍ਹ ਭਰੋ ਅੰਦੋਲਨ ਚਲਾਇਆ ਸੀ, ਮੈਂ ਤੋਮਰ ਸਾਹਿਬ ਦੇ ਨਾਲ ਮੇਰੀ ਗੱਲ ਕਰਾਈ ਸੀ ਤੇ ਉਸ ਟਾਈਮ ਮੈਂ ਕਿਹਾ ਸੀ ਵੀ ਇਹਨਾਂ ਦੇ ਅਹੁਦੇ ਬਹੁਤ ਵੱਡੇ ਤੇ ਬਹੁਤ ਹੀ ਵੱਡੇ ਸਤਿਕਾਰਯੋਗ ਨੇ, ਪ੍ਰਧਾਨ ਮੰਤਰੀ ਸਾਹਿਬ ਦਾ ਜਾਂ ਖੇਤੀ ਮੰਤਰੀ ਸਾਹਿਬ ਦਾ ਜੋ ਵੀ ਆ, ਬਹੁਤ ਵੱਡੇ ਇਹਨਾਂ ਦੇ ਅਹੁਦੇ ਨੇ, ਬਹੁਤ ਸਤਿਕਾਰਯੋਗ ਨੇ, ਪਰ ਕਿਤੇ ਨਾ ਕਿਤੇ ਇਹਨਾਂ ਦਾ ਸਮਝ ਦਾ ਪੱਧਰ ਉਹਨਾਂ ਅਹੁਦਿਆਂ ਦੇ ਨਾਲ ਇਨਸਾਫ ਨਹੀਂ ਕਰ ਰਿਹਾ। ਜੇ ਇਨਸਾਫ ਕਰਦਾ ਹੋਵੇ ਤਾਂ ਇਹੋ ਜਿਹਾ ਗੱਲ ਇੱਕ ਬੰਨੇ ਮੀਟਿੰਗ ਚੰਡੀਗੜ੍ਹ ਵਿੱਚ ਸੱਦ ਰਹੇ ਨੇ, ਦੂਸਰੇ ਬੰਨੇ ਕਿੱਲ ਕਾਂਟੇ ਲਾ ਰਹੇ ਨੇ, ਲੋਹੇ ਦੀਆਂ ਦੀਵਾਰਾਂ ਬਣਾ, ਇਹਦਾ ਮਤਲਬ ਇਹਨਾਂ ਦੇ ਮਨ ਦੇ ਵਿੱਚ ਕੁਝ ਹੈ।
ਅਗਰ ਇਹਨਾਂ ਦਾ ਮਨ ਸਾਫ਼ ਹੋਵੇ, ਨੀਅਤ ਸਾਫ਼ ਹੋਵੇ, ਤੇ ਇਹ ਕਿਉਂ ਕਰਦੇ? ਗੱਲਬਾਤ ਕਰਕੇ ਸਾਡਾ ਮਾਮਲਾ ਹੱਲ ਕਰਨ। ਕਿਉਂ ਸਾਨੂੰ ਲੋੜ ਪੈਂਦੀ ਸੜਕਾਂ ਦੇ ਉੱਤੇ ਆਉਣ ਦੀ? ਕਿਉਂ ਕਰਦੀ? ਇਹ ਤਾਂ ਸਾਨੂੰ ਮਤਲਬ ਸਾਡਾ ਮੋਰਚਾ ਢਿੱਲਾ ਕਰਨ ਵਾਸਤੇ ਕਹਿੰਦੇ ਵੀ ਟਰੈਕਟਰ ਕਿਉਂ ਲੈ ਕੇ ਆ ਰਹੇ, ਕਿਉਂਕਿ ਟਰੈਕਟਰ ਸਾਡੇ ਟੈਂਕ ਆ, ਇਹਦੇ ਉੱਤੇ ਇਹਨਾਂ ਦਾ ਜ਼ੋਰ ਨਹੀਂ ਕੋਈ ਚੱਲਦਾ। ਹਾਂ, ਜਿਹੜੀ ਰਹੀ ਗੱਲ ਪੁਲਿਸ ਫੋਰਸ ਦੀ, ਤੇ ਪੁਲਿਸ ਫੋਰਸ ਵੀ ਸਾਡੇ ਹੀ ਬੱਚੇ ਨੇ, ਸਾਡੇ ਭਰਾ ਨੇ, ਸਾਡੇ ਭਤੀਜੇ ਨੇ। ਇਹਨਾਂ ਨੇ ਪਹਿਲਾਂ 2020 ਦੇ ਵਿੱਚ, 21 ਦੇ ਵਿੱਚ ਪੂਰਾ ਜ਼ੋਰ ਲਾ ਕੇ ਵੇਖ ਲਿਆ। ਪੁਲਿਸ ਫੋਰਸ ਨੇ ਵੀ ਸਾਰੇ ਹੱਥ ਖੜੇ ਕਰਤੇ ਵੀ ਇੱਕ ਲਾਸ਼ ਉੱਥੋਂ ਆਉਂਦੀ ਆ ਚਾਈਨਾ ਬਾਰਡਰ ਤੋਂ, ਇੱਕ ਲਾਸ਼ ਕੁੰਡਲੀ ਬਾਰਡਰ ਤੋਂ ਜਾਂਦੀ ਆ। ਉੱਥੋਂ ਵੀ ਸਾਡੇ ਬੱਚੇ ਆਉਂਦੇ ਤੇ ਇੱਥੋਂ ਸਾਡੇ ਚਾਚੇ ਤਾਏ, ਸਾਡੇ ਮਾਂ ਬਾਪ ਆਉਂਦੇ। ਇਹ ਉਹ ਸਾਰੇ ਇਹਨਾਂ ਨੇ ਪੱਤਣ ਤਣਕ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਆ ਕੇ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ ਆ ਕੇ ਕਾਨੂੰਨ ਵਾਪਸ ਲਏ ਸੀ। ਤੇ ਕਿੱਡੀ ਵੱਡੀ ਗੱਲ ਆ, ਕਿੱਡੀ ਧੋਖੇ ਵਾਲੀ ਗੱਲ ਆ ਵੀ ਜਿਹੜਾ ਇਹਨਾਂ ਨੇ ਲਿਖਤੀ ਵਿੱਚ ਦੇ ਦਿੱਤਾ ਸਾਨੂੰ। ਤੁਸੀਂ ਕਹਿਣਾ ਤੇ ਹੋਰ ਉੱਥੇ ਬਹਿ ਜਾਂਦੇ, ਚਲੋ ਬਹਿਣਾ ਚਾਹੀਦਾ ਸੀ, ਉਹ ਕੁਛ ਪਾਟਕ ਪੈ ਗਿਆ, ਹੁੰਦਾ ਹੀ ਆ, ਡਿੱਗ ਡਿੱਗ ਸਵਾਰ ਹੋਈਦਾ ਵਾ, ਕਮੀਆਂ ਪੇਸ਼ੀਆਂ ਵੀ ਆਉਂਦੀਆਂ, ਬੜਾ ਕੁਛ ਹੁੰਦਾ। ਜੇ ਆਪਾਂ ਜਦੋਂ ਇਹਨਾਂ ਨੇ ਲਿਖਤੀ ਵਿੱਚ ਦੇ ਦਿੱਤਾ, ਹੁਣ ਪ੍ਰਧਾਨ ਮੰਤਰੀ ਸਾਹਿਬ ਤੋਂ ਉੱਤੇ ਹੋਰ ਅਹੁਦਾ ਵੱਡਾ ਕਿਹੜਾ ਹੈਗਾ? ਐਡਾ ਵੱਡਾ ਅਹੁਦਾ ਹੋਵੇ ਤੇ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਚਿੱਠੀ ਆਵੇ ਵੀ ਸਾਡੀਆਂ ਸਾਰੀਆਂ ਮੰਗਾਂ ਅਸੀਂ 15-20 ਦਿਨ ਦੇ ਅੰਦਰ ਅੰਦਰ ਸਾਰੀਆਂ ਜਿਹੜੀਆਂ ਮੰਨ ਲਈਆਂ ਜਾਣਗੀਆਂ, ਉਹਦੇ ਉੱਤੇ ਇੰਪਲੀਮੈਂਟ ਹੋ ਜਾਓ। ਅੱਜ 3 ਸਾਲ ਬੀਤਣ ਦੇ ਬਾਅਦ ਇੰਪਲੀਮੈਂਟ ਨਹੀਂ ਹੋ ਰਿਹਾ, ਤੇ ਫਿਰ ਹੁਣ ਮਰਦਾ ਕੀ ਨਹੀਂ ਕਰਦਾ, ਸਾਨੂੰ ਇਹ ਤੋਂ ਇਲਾਵਾ ਕੀ ਕਰਾਂਗੇ? ਜੇ ਸਾਨੂੰ ਦੋਤਰੇ ਪੋਤਰੇ ਪਿਆਰੇ ਆ ਤੇ ਸਾਨੂੰ ਹੁਣ ਭਾਵੇਂ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ, ਸਿਰ ਦੇਣੇ ਪੈਣ, ਇਹ ਦੇਣੇ ਪੈਣੇ, ਇਹ ਤੋਂ ਇਲਾਵਾ ਸਾਡਾ ਸਰਨਾ ਨਹੀਂ। ਹੁਣ ਸਰਕਾਰ ਸੋਚੇ ਵੀ ਉਹਨੇ ਕੀ ਕਰਾਉਣਾ। ਜਿਹੜੇ ਬੈਰੀਕੇਡ ਲਾ ਰਹੇ ਇਹਨਾਂ ਵੱਡਿਆਂ ਤੋਂ ਨਹੀਂ ਆ, ਇਹਨਾਂ ਤੋਂ ਵੱਡੇ ਨਹੀਂ ਬੈਰੀਕੇਡ। ਬੈਰੀਕੇਡ ਕਦੀ ਗਾੜੀ ਟਿਕਦੇ ਹੁੰਦੇ ਜਨਤਾ ਦੇ ਗਾੜੀ। ਹਾਂ, ਸਿਆਣਪ ਇਹੀ ਆ ਵੀ ਆਪਣੇ ਬੈਰੀਕੇਡ ਵੀ ਹਟਾਉਣ, ਉੱਥੇ ਗੱਲਬਾਤ ਦੇ ਵਿੱਚ ਉਹਦਾ ਮਾਮਲਾ ਜਿਹੜਾ ਸਹੀ ਕਰਨ, ਨਤੀਜੇ ਸਿੱਟੇ ਉਹਦੇ ਸਹੀ ਨਿਕਲਣ।
ਬਿਲਕੁਲ, ਜੇ ਤੁਸੀਂ ਅਗਾਂਹ ਪਹੁੰਚ ਜਾਂਦੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੈਰੀਕੇਡ ਲੱਗੇ ਹੋਏ ਨੇ, ਸੰਘਰਸ਼ੀਲ ਲੋਕ ਹੁੰਦੇ ਜਿਹੜੇ ਉਹ ਪਹੁੰਚ ਜਾਂਦੇ ਨੇ ਮੰਜ਼ਿਲ ਤੱਕ, ਤੇ ਫਿਰ ਕੀ ਦਿੱਲੀ ਵਰਗਾ ਅੰਦੋਲਨ ਜੋ ਹੋਇਆ ਸੀ 2020 ਚ ਉਹੀ ਦੇਖਣ ਨੂੰ ਮਿਲੇਗਾ ਦੁਬਾਰਾ?
ਦੇਖੋ, ਇਹਦਾ ਰੂਪ ਕੀ ਹੋ ਸਕਦਾ? ਅਸੀਂ ਕਹਿੰਦੇ ਕੁਦਰਤ ਬਹੁਤ ਬੇਅੰਤ ਆ, ਉਹ ਤੋਂ ਵੱਡਾ ਕੋਈ ਨਹੀਂ ਨਾ। ਇਹ ਸਾਰਾ ਕੁਦਰਤ ਨੇ ਸਾਡੇ ਮਨ ਦੇ ਵਿੱਚ ਪਾਇਆ ਵੀ ਤੁਹਾਡੀ ਡਿਊਟੀ ਲੱਗੀ ਆ, ਤੁਸੀਂ ਸੰਘਰਸ਼ ਲੜਨਾ। ਉੱਥੇ ਕਿਹੋ ਜਿਹਾ ਰੂਪ ਧਾਰਨ ਕਰਦਾ? ਜੇ ਇਹਨਾਂ ਨੂੰ ਐਡਾ ਵੱਡਾ ਸੇਕ ਸਾਨੂੰ Punjab ਤੋਂ ਚੱਲਣ ਲੱਗਿਆ ਲੱਗਿਆ, ਤੇ ਫਿਰ ਜਦੋਂ ਆਹ ਬਾਰਡਰ ਪਾਰ ਕਰਨਗੇ ਉਦੋਂ ਕਿੱਡਾ ਵੱਡਾ ਸੇਕ ਲੱਗੂਗਾ। ਫਿਰ ਇਹਨਾਂ ਦੀ ਸਿਆਣਪ ਤੇ ਜਿਵੇਂ ਮੈਂ ਪਹਿਲਾਂ ਕਿਹਾ ਹੈ ਵੀ ਇਹਨਾਂ ਦੇ ਅਹੁਦਿਆਂ ਦੇ ਨਾਲ ਇਹਨਾਂ ਦੀ ਸਮਝ ਦਾ ਪੱਧਰ ਨਹੀਂ ਰਲਦਾ। ਜੇ ਰਲਦਾ ਹੋਵੇ ਤਾਂ ਫਿਰ ਇੱਥੋਂ ਤੱਕ ਗੱਲ ਪਹੁੰਚੇ ਨਾ। ਇਹਨਾਂ ਨੂੰ ਅੱਜ ਹੀ ਸਮਝ ਤੋਂ ਜਿਹੜਾ ਉਹ ਕੰਮ ਲੈਣਾ, ਇਹਨਾਂ ਦਾ ਜਾਂਦਾ ਕੀ ਆ? ਲੋਕਾਂ ਦਾ ਹੀ ਆ ਨਾ ਸਾਰਾ ਕੁਝ, ਸਾਰਾ ਕੁਝ ਸਾਰਾ ਦੇਸ਼ ਵੇਚ ਕੇ ਅੰਬਾਨੀਆਂ ਅਡਾਨੀਆਂ ਨੂੰ ਫੜਾਈ ਜਾਂਦੇ ਆ। ਫਿਰ 205 ਲੱਖ ਕਰੋੜ ਰੁਪਏ ਦਾ ਕਰਜ਼ਾ ਵੀ ਲੈ ਲਿਆ। ਸਾਰੀ ਜੋ ਆ ਰੇਲਵੇ ਵੇਚ ਦਿੱਤੀ, ਕੋਲੇ ਦੀਆਂ ਖਾਨਾਂ ਵੇਚ ਦਿੱਤੀਆਂ, ਏਅਰਪੋਰਟ ਵੇਚ ਦਿੱਤੇ, ਸਾਡੇ ਜਹਾਜ਼ਾਂ ਦੀਆਂ ਕੰਪਨੀਆਂ ਵੇਚ ਦਿੱਤੀਆਂ, ਭਾਰਤ ਪੈਟਰੋਲੀਅਮ ਵੇਚ ਦਿੱਤਾ, LIC ਵੇਚ ਦਿੱਤੀ। ਸਾਰਾ ਕੁਝ ਤੁਸੀਂ ਵੇਖੀ ਜੇ ਜਾਂਦੇ ਤੇ ਫਿਰ ਉਲਟਾ ਕਰਜ਼ਾ ਵੀ ਲਈ ਜਾਂਦੇ ਜੇ। ਫਿਰ ਜਿਵੇਂ ਮੇਰੇ ਵੀਰ ਕਹਿ ਕੇ ਗਏ ਨੇ ਵੀ 31 ਬੰਦੇ ਨੇ ਜਿਹੜੇ ਹਜ਼ਾਰਾਂ ਕਰੋੜ, ਕੋਈ 11,000 ਕਰੋੜ ਲੈ ਕੇ ਭੱਜ ਗਿਆ, ਕੋਈ 15,000 ਕਰੋੜ ਲੈ ਕੇ ਭੱਜ ਗਿਆ, ਉਹ ਕਿੱਥੇ, ਉਹਨਾਂ ਨੂੰ ਕਿਉਂ ਨਹੀਂ ਲੱਭਦੇ? ਫਿਰ ਦੂਸਰਾ ਵਾ ਵੀ ਤੁਹਾਡੇ ਚੈਨਲਾਂ ਦੇ ਥਰੂ ਜਦੋਂ ਇਹ ਪਾਰਟੀਆਂ ਕਰਦੇ, ਇਹ ਕਹਿੰਦੇ ਵੀ ਉਹ ਲੱਭਦੇ ਨਹੀਂ ਪੂਰੀ ਦੁਨੀਆ 'ਚ, ਪੂਰੀ ਦੁਨੀਆ 'ਚ ਲੱਭਦੇ ਨਹੀਂ। ਜਦੋਂ ਪਾਰਟੀਆਂ ਕਰਦੇ ਤੇ ਪਾਰਟੀਆਂ ਦੇ ਵਿੱਚ ਉਹਨਾਂ ਦੀਆਂ ਫੋਟੋਆਂ ਦਿਖਾਈਆਂ ਜਾਂਦੀਆਂ, ਉੱਥੇ ਉਹ ਪਾਰਟੀਆਂ ਵਿੱਚ ਬਹਿੰਦੇ ਨੇ, ਆ ਸਕਦੇ, ਤੇ ਇਹਨਾਂ ਨੂੰ ਕਿਉਂ ਨਹੀਂ ਲੱਭਦੇ? ਇਹ ਸ਼ਰਮ ਦੀ ਗੱਲ ਆ। ਇਹਨਾਂ ਨੂੰ ਆਪਣਾ ਜਿਹੜਾ ਵਾ ਉਹ ਵਿਚਾਰ ਦਾ ਪੱਧਰ ਉੱਚਾ ਕਰਨ ਦੀ ਲੋੜ ਆ। ਇਹ ਅਸੀਂ ਤੇ ਕਹਿਣਾ ਚਾਹੁੰਦੇ ਆ ਵੀ ਅੱਜ ਵੀ ਇਹੀ ਲੋਕ ਉਹਨਾਂ ਦੇ ਵੋਟਰ ਨੇ, ਇਹੀ ਲੋਕ ਉਹਨਾਂ ਦੇ ਸਪੋਰਟਰ ਨੇ, ਇਹੀ ਲੋਕ ਤੇ Punjab ਨੂੰ ਇੱਕ ਐਸੋ ਜਿਹਾ ਵਰਦਾਨ ਆ।
ਜਦੋਂ ਇੱਥੇ ਮੁਗਲ ਆਏ, ਅੰਗਰੇਜ਼ ਆਏ, ਸਾਰੇ ਭਾਰਤ ਨੂੰ ਲੁੱਟ ਕੇ ਖੜਦੇ ਸੀ। ਪੁਰਾਣਾ ਇਤਿਹਾਸ ਜਾਣਦੇ, ਸਾਰੇ ਜਾਣਦੇ ਨੇ, ਲੁੱਟ ਕੇ ਖੜਦੇ ਸੀ। ਇਹੀ ਸਾਰਾ ਲੁੱਟਿਆ ਮਾਲ ਖੋ ਕੇ ਦੁਬਾਰਾ ਵਾਪਸ ਕਰਦੇ, ਸਾਡੀਆਂ ਬਹੁ ਬੇਟੀਆਂ ਲੈ ਕੇ ਜਾਂਦੇ ਸੀ ਲੁੱਟ, ਉਹਦਾ ਸਾਰਿਆਂ ਨੂੰ ਵਾਪਸ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦੇ। ਇਹ Punjab ਕਦੀ ਈਨ ਮੰਨਣ ਵਾਲਾ ਨਹੀਂ ਕਦੀ ਵੀ। ਹਾਂ, ਉਹਨੂੰ ਜੋ ਉਹਦਾ ਹੱਕ ਬਣਦਾ ਵਾ ਉਹਨੂੰ ਹੱਕ ਦਿੱਤਾ ਜਾਵੇ ਤੇ ਫਿਰ ਇਹ ਸ਼ਾਂਤੀ ਦੇ ਨਾਲ ਰਹਿਣ ਦੇ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਹੁਣ ਸਾਰਾ ਕੁਝ ਇਹਨਾਂ ਤੇ ਸਰਕਾਰ ਦੇ ਉੱਤੇ ਟਿਕਿਆ ਵੀ ਇਹ ਕੀ ਕਰਾਉਣਾ ਚਾਹੁੰਦੀ ਆ। ਹੁਣ ਆਪਾਂ ਇੱਥੇ ਖੜੇ ਆ, ਅਗਰ ਨਹੀਂ ਆਉਂਦੇ ਤੇ ਕੱਲ ਨੂੰ ਆਪਾਂ ਬੈਰੀਕੇਡ ਪਾਰ ਤੋੜ ਕੇ ਕਰਾਂਗੇ। ਜੇ ਬੈਰੀਕੇਡ ਲਾਉਣ ਵਾਲੇ ਵੀ ਉਹ ਕਿਹੜੇ ਆ, ਉਹ ਸਾਡੇ ਬੰਦੇ ਹੀ ਆ ਨਾ, ਤੇ ਤੋੜਨ ਵਾਲੇ ਉਹਦਾ ਪਹਿਲਾਂ ਪ੍ਰਬੰਧ ਕਰ ਦਿੱਤਾ ਗਿਆ। ਤੁਹਾਡੇ ਸਾਰੇ ਚੈਨਲਾਂ ਥਰੂ ਉਹ ਪਤਾ ਲੱਗਣ ਡਿਆ ਵੀ ਕੀ ਕੀ ਲਾਉਂਦੇ ਆ। ਉਹ ਤੋਂ ਪਹਿਲਾਂ ਪ੍ਰਬੰਧ ਕਰ ਲਿਆ ਵੀ ਕਿਹੜਾ ਕਿਹੜਾ ਸਾਨੂੰ ਕਟਰ ਚਾਹੀਦਾ, ਕੀ ਕੀ ਚਾਹੀਦਾ, ਜਾਂਦੇ ਆ ਸਾਰਾ ਕੁਝ
ਇੰਤਜ਼ਾਮ ਪੂਰੇ ਨੇ ਫਿਰ, 7 ਲੇਅਰ ਸਿਕਿਉਰਿਟੀ ਹੈ।
ਬਿਲਕੁਲ ਆ, ਪਰ ਅਸੀਂ ਆਪਣੇ ਕਾਨੂੰਨ ਕਾਇਦੇ ਤੋਂ, ਆਪਣਾ ਜੋ ਸਾਡਾ ਜਥੇਬੰਦੀਆਂ ਦਾ ਸੰਵਿਧਾਨ ਆ, ਉਹਦੇ ਤੋਂ ਬਾਹਰ ਨਹੀਂ ਜਾਣਾ। ਇੱਕ ਗੱਲ ਕਹਿਣੀ ਇੱਥੇ ਤੇ ਇਹਨਾਂ ਸਾਰਿਆਂ ਨੇ ਇਹਨੂੰ ਕਹਿਣਾ ਹੁਣੇ ਬਹਿ ਜਾਓ, ਇੱਕ ਇਸ਼ਾਰਾ ਕਰਨਾ ਬਹਿ ਜਾਣਾ, ਉਹ ਤੋਂ ਬਾਹਰ ਨਹੀਂ ਆਪਾਂ ਜਾਣਾ। ਤੇ ਜਦੋਂ ਇਹਨਾਂ ਨੂੰ ਆਪਾਂ ਇਸ਼ਾਰਾ ਉਧਰ ਦਾ ਕਰ ਦਿੱਤਾ, ਜਿੰਨਾ ਬੰਦਿਆਂ ਦੀ ਡਿਊਟੀ ਲਾਈ ਉਹਨਾਂ ਨੇ ਉਹ ਸਾਰਾ ਵੱਢ ਟੁੱਕ ਕੇ ਉਸੇ ਵੇਲੇ ਬਾਹਰ ਮਾਰਦਾ, ਕੋਈ ਨਹੀਂ ਗਾੜੀ ਟਿਕਦਾ ਹੁੰਦਾ। ਤੇ ਬਾਕੀ ਜਿਹੜਾ ਵਾ ਵੀ ਉਹ ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਦੋਂ ਆਪਾਂ ਕੰਮ ਸਹੀ ਕਰਦੇ ਆ ਤੇ ਕੁਦਰਤ ਨੇ ਵੀ ਸਾਡੀ ਜਿਹੜੀ ਉਹ ਮਦਦ ਕਰਨੀ ਹੀ ਕਰਨੀ ਆ, ਇਹਦੇ 'ਚ ਦੋ ਰਾਇਆਂ ਨਹੀਂ ਹੈਗੀ।
ਬਿਲਕੁਲ, ਕਿਸਾਨ ਤਿਆਰ ਨੇ, ਬਸ ਹੁਣ ਜੋ ਗੇਂਦ ਹੈ ਉਹ ਸਰਕਾਰ ਦੇ ਪਾਲੇ 'ਚ। ਕਹਿ ਰਹੇ ਨੇ ਕਿ ਜੇਕਰ ਗੱਲਬਾਤ ਨਾਲ ਹੱਲ ਨਿਕਲਦਾ ਹੈ ਤਾਂ ਉਹ ਸ਼ਾਂਤਮਈ ਤਰੀਕੇ ਨਾਲ ਵਾਪਸ ਵੀ ਮੁੜ ਸਕਦੇ ਨੇ, ਪਰ ਜੇਕਰ ਸਰਕਾਰ ਨਹੀਂ ਗੱਲ ਕਿਸੇ ਸਿਰੇ ਚੜਾਉਂਦੀ ਤਾਂ ਫਿਰ ਉਹ ਬੈਰੀਕੇਡ ਜਾਂ ਫਿਰ ਕਿੰਨੇ ਵੀ ਤਰ੍ਹਾਂ ਦੀ ਲੇਅਰ ਦੀ ਸਿਕਿਉਰਿਟੀ ਕਿਉਂ ਨਾ ਹੋਵੇ, ਉਹ ਦਿੱਲੀ ਜ਼ਰੂਰ ਜਾਣਗੇ।